ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਾਕਟਰ ਅਵਤਾਰ ਸਿੰਘ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਝੋਟੀਆਂ ਤੇ ਇੱਕ ਚੰਗੇ ਦੁੱਧ ਵਾਲੀ ਗਾਂ ਤੁਹਾਨੂੰ ਦਿਖਾਉਣੀ ਆ। ਝੋਟੀਆਂ ਵੀ ਸਾਰੀਆਂ ਵਾ, ਜਦੋਂ ਵੀ ਆਈਦਾ ਸੋਹਣੀਆਂ ਝੋਟੀਆਂ ਹੁੰਦੀਆਂ ਵਾ, ਚੰਗੇ ਦੁੱਧ ਵਾਲੀਆਂ ਝੋਟੀਆਂ ਹੁੰਦੀਆਂ ਵੀਰ ਜੀ ਉਹਨਾਂ ਦੇ ਕੋਲ। ਤੇ ਅੱਜ ਵੀ ਤੁਹਾਨੂੰ ਆਹ ਚਾਰ ਝੋਟੀਆਂ ਤੁਹਾਨੂੰ ਦਿਖਾਉਣੀਆਂ ਤੇ ਇੱਕ ਗਾਂ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਤੁਸੀਂ ਸੁਣਾਓ, ਠੀਕ ਠਾਕ, ਵਧੀਆ।
ਸਭ ਵਧੀਆ ਜੀ। ਐਤਕੀ ਵਾਹਵਾ ਦਿਨ ਹੀ ਪਾਤੇ ਜੀ।
ਹਾਂਜੀ ਹਾਂਜੀ। ਵਾਹਵਾ ਮਾਲ ਹਰ ਚੀਜ਼ ਆਉਂ ਜਾਂਦਾ ਰਿਹਾ, ਫਿਰ ਵਿਕ ਜਾਂਦੇ ਰਹੇ ਉਦਾਂ ਹੀ।
ਅੱਛਾ।
ਪਰ ਇੱਕ ਦਿਨ ਪਰਸੋਂ ਚ ਇਰਾਦਾ ਸੀ ਵੀ ਚੱਲ ਸੱਦਣਾ ਵਾ, ਤੇ ਫਿਰ ਮੱਝਾਂ ਦੋ ਸ਼ਾਮੀ ਵਿਕ ਗਈਆਂ।
ਅੱਛਾ, ਠੀਕ ਆ।
ਤੇ ਅੱਜ ਵੀ ਮੱਝਾਂ ਵਿਕਦੀਆਂ ਪਈਆਂ, ਫਿਰ ਮੈਂ ਕਿਹਾ ਨਹੀਂ ਹੁਣ ਹਰਪ੍ਰੀਤ ਨੇ ਆਉਣਾ ਅੱਜ ਬਣਾਉਣੀ ਵੀਡੀਓ।
ਹੁਣ ਬਾਜ਼ਾਰ ਵੀ ਵਧੀਆ ਚੱਲਣ ਦਿਆ ਨਾ, ਗਾਹਕ ਕਾਫੀ ਆ।
ਫਰਕ ਹੈ ਫਰਕ। ਬਾਜ਼ਾਰ ਬਾਹਰੋਂ ਵੀ ਮਾਲ ਫਿਰ ਹੁਣ ਮਹਿੰਗਾ ਹੀ ਮਿਲ ਰਿਹਾ, ਥੋੜਾ ਬਹੁਤ ਫਰਕ ਆ।
ਹੁਣ ਪਿੱਛੋਂ ਵੀ ਮਹਿੰਗਾ ਮਿਲਣ ਦਿਆ ਵਾ, ਹੁਣ ਵੇਚਣ ਵਾਲੇ ਘੱਟ ਆ ਤੇ ਖਰੀਦਣ ਵਾਲੇ ਜ਼ਿਆਦੇ ਆ।
ਹਾਂ, ਪਿੱਛੋਂ ਪਿੱਛੋਂ ਵੀ ਖਰੀਦਣ ਵਾਲੇ ਜ਼ਿਆਦਾ, ਹੁਣ ਘਰ ਵਾਲਾ ਗਾਹਕ ਬੜਾ ਨਿਕਲਦਾ ਜੀ।
ਹਾਂਜੀ ਹਾਂਜੀ।
ਹਾਂ, ਚਲ ਬਾਕੀ ਇਦਾਂ ਹੀ ਚਲਾਈ ਚੱਲਦੀਆਂ ਰਹਿੰਦੀਆਂ।
ਤੇ ਚਲੋ ਨਾ ਇਸ ਤਰ੍ਹਾਂ ਆਈ ਚਲਾਈ ਚੱਲੀ ਜਾਣੀ ਆ।
ਹਾਂ, ਮਹਿੰਗੇ ਨਾਲ ਮਹਿੰਗਾ, ਸਸਤੇ ਨਾਲ ਸਸਤਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਵਪਾਰੀ ਨੂੰ ਤੇ ਪਿੱਛੋਂ ਉੱਚੀ ਆਈ ਹੁੰਦਾ, ਗਾਂ ਵੀ ਉੱਚੀ ਦੇ ਦੇਣੀ, ਪਿੱਛੋਂ ਘੱਟ ਰੇਟ 'ਚ ਆਈ, ਗਾਂ ਵੀ ਘੱਟ ਰੇਟ 'ਚ ਚੱਲ ਜਾਣੀ।
ਇਦਾਂ ਇਦਾਂ ਹੀ ਚੱਲਣਾ ਵਾ। ਹਾਂ, ਇਦਾਂ ਇਦਾਂ ਬਿਲਕੁਲ ਬਿਲਕੁਲ। ਹਾਂ, ਹੋਰ ਸੁਣਾਓ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਮ ਮੇਰਾ ਅਵਤਾਰ ਸਿੰਘ ਜੇ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ 9463526806।
ਠੀਕ ਹੈ।
ਹਾਂਜੀ।
ਤੇ ਆ ਪਿੱਛੇ ਗਾਂ ਤੇ ਤੁਹਾਡੇ ਜਿੱਡੀ ਲੱਗਣ ਦੀ ਜੇ ਪੂਰੀ।
ਗਾਂ ਵੇਖੋ ਹਰਪ੍ਰੀਤ ਜੀ ਕਿੱਦਾਂ ਦੀ ਹੈ, ਇਹ ਫਾਰਮ ਚੋਂ ਆਈ ਗਾਂ।
ਗਾਂ ਲਿਆਉਂਦੇ ਕਦੀ ਕਦੀ ਆ, ਪਰ ਗਾਂ ਚੰਗੀ ਲੱਭ ਕੇ ਲਿਆਉਂਦੇ ਹਨਾ।
ਹਾਂਜੀ ਹਾਂਜੀ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਹਰਪ੍ਰੀਤ ਜੀ 27-28 ਕਿਲੋ ਦੁੱਧ ਨੇ ਕੱਢਿਆ ਪਿਛਲੇ ਸੂਏ।
ਅੱਛਾ,
ਹਾਂ, ਹੁਣ ਇਹਨੇ ਤੀਜਾ ਸੂਆ ਸੂਣਾ ਹਰਕਾ, ਇਹ 24 ਤਰੀਕ ਨੂੰ ਦਿਨ ਪੂਰੇ ਹੋਣੇ ਆ।
ਠੀਕ ਆ,
ਬਾਕੀ ਠੰਡੀ ਸੀਲ ਹੈ ਬਿਲਕੁਲ,
ਠੀਕ ਹੈ। ਅਜੇ ਤਿਆਰ ਹੋਣੀ ਆ ਚੰਗੀ। ਬਾਕੀ ਥਣ ਵੀ ਦੇਖ ਸਕਦੇ, ਮਿਲਕ ਵੇਨ ਵੀ ਦੇਖ ਸਕਦੇ ਆ ਜੇ ਢਿੱਲਾ ਦੇਖ ਤੋਰੋ ਹੈ ਕਰੀ ਨੂੰ।
ਪੂਰੀ ਤਿਆਰ ਹੋਣੀ ਆ। ਵੇਖੋ ਵੇਖੋ ਕਿੱਦਾਂ ਢਿੱਲਾ ਦੇ ਗਾਂ ਕੋਲ ਲੇਵਾ ਲੈ ਕੇ ਤੁਰਿਆ ਨੀ ਜਾਂਦਾ, ਏਦਾਂ ਲੇਵਾ ਕਰਨਾ ਨੀ। ਹਾਂ,
ਬਾਕੀ ਚੰਗੇ ਕੱਦ ਕਾਠ ਚ ਆ, ਤੇ ਥੱਲਿਓਂ ਚੰਗੀ ਭਰਨੀ ਆ, ਅਜੇ ਦਿਨ ਖੜਦੀ ਆ। ਦੁੱਧ ਵਾਲਾ ਹਵਾਨਾ ਆ ਜਿਹੜਾ ਇਹਦਾ। ਇਹ ਆ ਵੀ ਅਜੇ ਨਵਾਈ ਧਵਾਈ ਨਹੀਂ ਆ,
ਐ ਤਾਂ ਇਦਾਂ ਹੀ ਵੱਜੀ ਜਾਂਦੇ, ਕੋਈ ਸ਼ਿੰਗਾਰ ਨਹੀਂ ਕੀਤਾ ਇਹਦਾ।
ਅਜੇ ਜਿਸ ਤਰ੍ਹਾਂ ਪਿੱਛੋਂ ਰੱਸੀਆਂ ਪਈਆਂ ਵਾ, ਜੇ ਉਸ ਤਰ੍ਹਾਂ ਹੀ ਰੰਗ ਬਰੰਗੀਆਂ ਪਈਆਂ ਹੋਈ।
ਹਾਂ,
ਬਾਕੀ ਇਹ ਆ ਵੀ ਭਾਰੇ ਪੱਲੇ ਦੀ ਆ ਗਾਂ ਜਿਹੜੀ।
ਗਾਂ ਵੇਖੋ ਹਰਪ੍ਰੀਤ, ਕੱਦ ਵਜਨ ਬਹੁਤ ਹੈ। ਲੇਵਾ ਵੇਖੋ ਕਿਦਾਂ ਢਿੱਲਾ ਹੈ ਤੇ ਸਾਰਾ ਢਿੱਲਾ ਚੱਲਣੀ ਐ।
ਢਿੱਲਾ ਢੁੱਲਾ ਹਵਾਨੇ 'ਚ ਕਾਫੀ ਆ। ਠੀਕ ਆ। ਤੇ ਕਿੰਨਾ ਕੁ ਫਿਰ ਇਹਦਾ ਮੁੱਲ ਰੱਖਣਾ ਜੀ?
ਮੁੱਲ ਹਰਪ੍ਰੀਤ ਆਪਾਂ ਜਾਇਜ਼ ਹੀ ਕਰਨਾ, ਤੈਨੂੰ ਪਤਾ ਵਾ।
ਹਾਂਜੀ।
ਗਾਂ ਦੇ ਵੇਖ ਲਓ ਕਿੱਦਾਂ ਕੱਦ, ਗੱਲ ਭਾਵੇਂ 80 ਦੀ ਵਿਕ ਸਕਦੀ ਹੈ।
ਹਾਂਜੀ।
ਮੁੱਲ ਆਪਾਂ ਇਹਦਾ ਕਰਨਾ ਵਾ 65,000 ਰੁਪਏ।
ਅੱਛਾ।
60 ਦੀ ਦੇ ਦਈਏ।
60,000 ਦੀ।
ਹਾਂਜੀ।
ਕਰ ਦਈਏ ਵਿੱਚ ਛੋਟ ਛਾਟ?
ਕਰ ਦਿਓ ਤੁਸੀਂ ਜਿੰਨੀ ਕਰਨੀ ਹੈ।
ਇੱਕੋ ਗੱਲ ਕਰ ਦਈਏ ਫਿਰ?
ਹਾਂਜੀ।
5000 ਹੀ ਛੋਟ ਕਰ ਦਈਏ, 55 ਦੀ ਦੇ ਦਈਏ।
ਠੀਕ ਹੈ ਹਰਪ੍ਰੀਤ ਜੀ, ਦੇ ਦਾਂਗੇ 55 ਦੀ, ਪਰ ਗਾਂ ਦੀ ਆਉਂਦੀ ਨਹੀਂ ਜੇ, ਵੇਖ ਲਓ।
ਠੀਕ ਹੈ ਜੀ।
ਤੁਸੀਂ ਹੁਣ ਕਹਿਤਾ ਜੋ ਠੀਕ ਹੀ ਠੀਕ ਹੈ।
55,000 ਦੀ ਜਿਹੜੀ ਵੀਰ ਜੀ ਹੁਣੀ ਕਹਿੰਦੇ ਕਿ ਦੇ ਦਿਆਂਗੇ। ਤੇ ਬਾਕੀ ਚੰਗੇ ਕੱਦ ਕਾਠ 'ਚ ਆ, ਥੱਲਿਓਂ ਚੰਗੀ ਭਰਨ ਦੀ ਆ ਜਿਹੜੀ।
ਬਾਕੀ ਗਾਂ ਬਹੁਤ ਚੰਗੀ ਕੁਆਲਿਟੀ।
ਤੇ ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਬਾਕੀ ਸਾਹਮਣੇ ਹੈ ਜੋ ਵੀ ਕੁਛ।
ਦੂਸਰੇ ਪਾਸੇ ਤੋਂ ਵੀ ਇੱਕ ਵਾਰੀ ਵੇਖ ਸਕਦੇ ਜੇ। ਇੱਧਰ ਵੀ ਹਵਾਨੇ ਤੇ ਨਾੜਾਂ ਜਿਹੜੀਆਂ ਚੰਗੀਆਂ ਵਾ, ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਹੁਣ ਮੱਝਾਂ ਦਿਖਾਈਏ ਤੁਹਾਨੂੰ। ਤੇ ਹੁਣ ਇਹਦੇ ਵੀ ਥਣ ਇੱਕ ਵਾਰੀ ਦੇਖ ਸਕਦੇ ਲਾਗੇ ਤੋਂ।
ਇਹ ਹਰਪ੍ਰੀਤ ਜੀ ਦੂਜਾ ਸੂਆ ਝੋਟੀ ਆ।
ਥਣਾਂ ਦਾ ਸਾਈਜ਼ ਗੈਪ ਚੰਗਾ ਆ।
ਥਾਂ ਲੇਵਾ ਵੇਖੋ ਕੀ ਲੱਗਾ ਹੈ।
ਤੇ ਬਾਕੀ ਥੱਲੇ ਹਵਾਨਾ ਜਿਹੜਾ ਚੰਗਾ ਤਿਆਰ ਕਰਨ ਦੀ ਆ।
ਇਹ ਹਰਪ੍ਰੀਤ ਰਿਕਾਰਡ ਬੜਾ ਚੰਗਾ, ਪਹਿਲੇ ਸੂਏ 14 ਕਿਲੋ ਦੁੱਧ ਕੱਢਿਆ ਝੋਟੀ ਨੇ।
ਅੱਛਾ, ਪਹਿਲੇ ਸੂਏ ਹੀ।
ਅਜੇ 6 ਦੰਦ ਹੈ ਝੋਟੀ ਦੰਦਾਂ 'ਚ।
ਅੱਛਾ।
ਹਾਂ, ਦੂਜਾ ਸੂਆ ਸੂਣਾ ਵਾ, ਰਾਤ ਨੂੰ ਸੂ ਪਏ, ਸਵੇਰੇ ਸੂ ਪਏ।
ਤਿਆਰੀ 'ਚ ਹੀ ਆ।
ਤਿਆਰ ਹੈ ਬਿਲਕੁਲ।
ਤੇ ਬਾਕੀ ਇਹ ਆ ਵੀ ਉਸ ਤਰ੍ਹਾਂ ਕੱਦ ਕਾਠ ਪੱਖੋਂ ਵੀ ਜਵਾਨ ਆ ਪੂਰੀ।
ਇਹ ਦੇਖੋ ਲੇਵਾ ਓਨਾ ਹੀ ਗਾਂਹ ਨੂੰ ਜਾਣ ਡਿਆ, ਓਨਾ ਹੀ ਪਿਛਾਂਹ ਨੂੰ ਜਾਣ ਡਿਆ ਲੇਵਾ।
ਬਾਕੀ ਇਹਦੀ ਗਾੜ ਵੀ ਚੰਗੀ ਹੋਊਗੀ ਤੇ ਪਛਾਣ ਨੂੰ ਤੇ ਆਪਾਂ ਨੂੰ ਦਿਖ ਨਹੀਂ ਰਿਹਾ ਵਾ, ਹਵਾਨਾ ਚੰਗਾ ਵਾ। ਬਾਕੀ ਗਾਂ ਨੂੰ ਵੀ ਹਵਾਨਾ ਚੰਗਾ ਖੜਿਆ ਵਾ। ਐਰਕੀ ਕਿੰਨਾ ਕੁ ਦੁੱਧ ਕੱਢੀ ਜਾਊਗੀ ਇਹ?
ਹਰਪ੍ਰੀਤ ਜੀ 15 ਤੋਂ ਪਲੱਸ ਦਊਗੀ ਦੁੱਧ।
ਅੱਛਾ।
ਹਾਂ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਕੱਦ ਵਜਨ ਵੇਖੋ ਕੀ ਮੱਝ ਦਾ। ਹੱਥ ਕੱਲੀ ਪਾਉਣੀ ਮੱਝ।
ਛੋਟੇ ਹਾਥੀ 'ਚ ਕਹਿੰਦੇ ਕੱਲੀ ਪੈਣੀ ਆ। ਬਾਕੀ ਹੈ ਵੀ ਇਹੋ ਜਿਹੀ ਜਿਸ ਤਰ੍ਹਾਂ ਦਾ ਸਰੀਰ ਆ, ਕੱਦ ਵਜਨ ਆ, ਭਾਰੀ ਆ ਮੱਝ ਜਿਹੜੀ ਸਰੀਰ ਆ, ਰਾਜੀ ਆ ਤੇ ਥੱਲਿਓਂ ਵੀ ਚੰਗੀ ਤਿਆਰ ਹੁੰਦੀ ਆ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਹਰਪ੍ਰੀਤ ਜੀ ਦਾ ਵੀ ਜਾਇਜ਼ ਹੀ ਆ, ਇੱਕ ਦਸ ਦੀ ਦੇ ਦਈਏ।
ਨਹੀਂ, ਇੱਕ ਦਸ ਦੀ ਨਾ ਦਈਏ।
ਹਾਂਜੀ।
ਕਰੀਏ ਕੁਛ ਮਾਨਤਾਨ?
ਬੜੀ ਮੱਝ ਹੈ ਵੇਖੋ, ਇੱਕ ਦਸ ਦੀ ਵਿਕਣੀ ਚਾਹੀਦੀ ਏਦਾਂ।
ਕਰ ਦਈਏ ਵਿੱਚ ਛੋਟ ਛਾੜ?
ਹਰਪ੍ਰੀਤ ਜੀ ਮੁੱਲ ਭਾਵੇਂ ਇੱਕ ਦਸ ਕਰ ਲਈਏ, ਪੰਜ ਕਰ ਲਈਏ ਹਨਾ।
ਅੱਛਾ।
1 ਲੱਖ ਦੇ ਵਿੱਚ ਉਹਦਾ 2000 ਰੁਪਏ ਛੋਟ ਕਰ ਦਾਂਗੇ।
ਅੱਛਾ, 98,000 ਦੀ ਦੇ ਦੇ।
ਹਾਂ, ਬਿਲਕੁਲ ਜਾਇਜ਼ ਭਾਅ ਦੇਵਾਂਗੇ ਜਿਹੜੀ ਗੱਲ।
ਬਾਕੀ ਸੋਹਣੀ ਝੋਟੀ ਆ, ਚੰਗੇ ਕੱਦ ਕਾਠ 'ਚ ਆ। ਬਾਕੀ ਕੋਈ ਵੀਰ ਆਣ ਕੇ ਵੇਖੇ ਇੱਕ ਵਾਰੀ, ਜਵਾਨ ਆ ਜਿਹੜੀ ਪੂਰੀ।
ਥਾਣ ਲੇਵਾ ਵੇਖੋ, ਅਜੇ ਵੀ ਝੋਟੀ ਨੇ ਲੇਵਾ ਹੋਰ ਕਰ ਜਾਣਾ ਵਾ ਕੱਲ ਦੀ ਸੂਣ ਤੱਕ।
ਠੀਕ ਆ, ਆਹ ਦੇਖ ਸਕਦੇ।
ਤੇ ਹੁਣ ਇੱਕ ਆਹ ਝੋਟੀ ਤੁਹਾਨੂੰ ਦਿਖਾਉਣੀ ਹੈ, ਇਹ ਵੀ ਸੂਈ ਸਵਾਈ ਜੇ?
ਇਹ ਸਰ ਪਹਿਲਾ ਸੂਆ ਝੋਟੀ ਸੂਈ ਆ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਆ ਕੱਟੀ ਜੋ 10-12 ਦਿਨ ਹੋ ਗਏ ਸੂਈ ਨੂੰ।
10-12 ਦਿਨ ਜਿਹੜੇ ਕਿ
ਦੁੱਧ ਇਸ ਟਾਈਮ ਤੇ 10 ਕਿਲੋ ਝੋਟੀ ਥੱਲੇ ਤਿਆਰ ਹੈ, ਬਿਲਕੁਲ ਤਿਆਰ।
ਤਿਆਰ ਬਿਲਕੁਲ। ਅੱਛਾ,
ਥਾਂ ਵੇਖੋ ਕੀ ਲੱਗਾ ਝੋਟੀ, ਚੋਣ ਚਾਣ ਇੱਕ ਨੰਬਰ ਲੱਗੀ ਕਿਤੇ।
ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ ਉਸ ਤਰ੍ਹਾਂ?
ਦੁੱਧ ਹਰਪ੍ਰੀਤ ਜਿੰਨਾ ਝੋਟੀ ਹੋਣਾ 12 ਕਿਲੋ ਦੇ ਜਾਣਾ ਨੇ ਸੌਖਾ ਸੌਖਾ।
ਅੱਛਾ, 12 ਲੀਟਰ ਤੱਕ ਕਰ ਜਾਊਗੀ।
ਹੁਣ 10 ਕਿਲੋ ਤੋਂ ਬਾਹਰ ਹੀ ਹੋਊਗਾ ਦੁੱਧ ਹੁਣ।
ਤੋਰ ਦੋ ਫਿਰ ਇਹਨਾਂ ਨੂੰ। ਬਾਕੀ ਥਣ ਵੀ ਚੰਗਾ ਲੱਗਾ ਇਹਦੇ ਕੋਲ ਵੀ।
ਆਪਾਂ 10 ਕਿਲੋ ਚਵਾ ਕੇ ਦੇਵਾਂਗੇ ਇੱਥੋਂ।
10 ਕਿਲੋ ਜਿਹੜਾ ਕਹਿੰਦੇ ਵੀ ਘਰੋਂ ਦੁੱਧ ਚਵਾ ਦਾਂਗੇ। ਬਾਕੀ ਚੰਗੇ ਪਿੱਠ ਪੁੜੇ ਦੀ ਹੈ ਇਹ ਵੀ,
ਭਾਈ ਵੇਖੋ ਝੋਟੀ ਕਿੱਦਾਂ ਹੈ,
ਰਾਜੀ ਆ ਪੂਰੀ, ਸਾਂਭੀ ਚੰਗੀ ਆ ਪਿੱਛੋਂ ਜਿੱਥੋਂ ਵੀ ਆਈ ਆ।
ਮਗਰ ਵੀ ਕੱਟੀ ਜੋ ਇਹਦੇ।
ਤੇ ਮਗਰ ਵੀ ਕੱਟੀ ਆ।
ਸਿੰਘ ਵੇਖੋ ਕੀ ਲੱਗਾ ਕੱਟੀ ਦਾ।
ਬਾਕੀ ਜਿੰਨੀ ਵੀ ਆ ਫੱਬਦੀ ਆ।
ਉਹਦਾ ਡਰਦੀ ਥੋੜਾ ਜਿਹਾ। ਥੱਲਿਓਂ ਬੜੀ ਹੱਥ ਵੀ ਸਾਫ ਹਲੇ ਇਹਦੀ।
ਤੇ ਇਹਦਾ ਫਿਰ ਮੁੱਲ
ਮੁੱਲ ਹਰਪ੍ਰੀਤ ਜੀ ਇਹਦਾ 85,000 ਦੇ ਦਈਏ।
ਕਰ ਦੋ ਕੋ ਵਿੱਚੋਂ ਛੋਟ ਛਾਟ, 82 ਦੀ ਦੇ ਦਈਏ।
ਹਰਪ੍ਰੀਤ ਜੀ ਮੁੱਲ ਜੋ ਮਰਜ਼ੀ ਕਰ ਲੈ, 85 82,000 ਦੀ ਝੋਟੀ ਦੇ ਦਾਂਗੇ, ਦੇ ਦਾਂਗੇ।
ਅੱਛਾ, 82 ਦੀ ਦੇ ਦੋਗੇ, ਛੋਟ ਛਾਟ ਵਿੱਚੋਂ ਮੌਕੇ ਤੇ ਕਰ ਦੋਗੇ?
ਹਾਂ, ਚਲੋ ਛੋਟ ਛਾੜ ਕਰ ਦਾਂਗੇ, ਹੋਰ 2000 ਛੋਟ ਕਰ ਦਾਂਗੇ, 80 ਪੂਰੇ ਦੇ ਦਾਂਗੇ ਝੋਟੀ।
ਚਲੋ ਮੌਕੇ ਤੇ ਕਰ ਦਿਓ। ਅੱਛਾ, 80 ਪੂਰੇ ਦੀ, ਠੀਕ ਹੈ।
ਹਾਂ,
ਤੇ ਹੁਣ ਆਹ ਝੋਟੀ ਜੇ ਜਿਹੜੀ।
ਇਹ ਹਰਪ੍ਰੀਤ ਝੋਟੀ ਸੂਈ ਨੂੰ ਹਫ਼ਤਾ ਹੋ ਗਿਆ ਜੀ।
ਅੱਛਾ
ਬੱਚਾ ਇਹਦਾ ਨਾ ਕੱਲ ਪਰਸੋਂ ਦਾ ਮਰ ਗਿਆ ਵਾ, ਚੰਗਾ ਭਲਾ ਬੱਚਾ ਸੀ।
ਅੱਛਾ
ਆ ਬੂਛੀ ਤੇ ਭਾਵੇਂ ਏਦਾਂ ਧਾਰ, ਭਾਵੇਂ ਬੂਛੀ ਰੱਖ ਲਓ ਗਾੜੀ, ਭਾਵੇਂ ਧਾਰ ਦੇ ਕੇ ਬਹਿ ਜਾਓ ਥੱਲੇ, ਇਹਨੇ ਹਿੱਲਣਾ ਨਹੀਂ ਕਿਸੇ ਬੰਨੇ।
ਅੱਛਾ, ਸੂਆ ਕਿੰਨਵਾਂ ਇਹਦਾ?
ਇਹ ਪਹਿਲਾ ਸੂਆ ਝੋਟੀ।
ਸੂਆ ਪਹਿਲਾਂ ਹੀ ਇਹਦਾ ਵੀ।
ਹਾਂ, ਆ ਭਾਵੇਂ ਉਦਾਂ ਹੀ ਧਾਰ ਦੇ ਤੋ ਨਾ, ਆ ਵੇਖ ਏਦਾਂ ਬਹਿ ਜਾਣਾ ਥੱਲੇ।
ਅੱਛਾ, ਬਾਕੀ ਹੁਣ ਮੌਸਮ ਠੰਡਾ ਵਾ, ਕਈ ਵਾਰੀ ਬੱਚੇ ਉੱਪਰ ਥੱਲੇ ਹੋ ਜਾਂਦੇ।
ਕੋਈ ਵੰਡ ਨਹੀਂ ਪਾਉਣਾ, ਕੋਈ ਕੁਛ ਨਹੀਂ ਪਾਉਣਾ, ਇਹਦਾ ਧਾਰ ਦੇਣੀ ਬਸ, ਧਾਰ ਤੇ ਆ ਜਾਂਦੀ ਹੈ।
ਅੱਛਾ, ਇਦਾਂ ਹੀ ਧਾਰ ਤੇ ਹੀ, ਠੀਕ ਆ। ਤੇ ਉਤਰਾ ਸੂਈ ਨੂੰ ਕਿੰਨਾ ਚਿਰ ਹੋ ਗਿਆ ਇਹਨੂੰ?
ਸੋ ਇਹਨਾਂ ਨੂੰ ਅੱਜ 9-10 ਦਿਨ ਹੋ ਗਏ ਜੋ।
9-10 ਦਿਨ ਕਿੰਨੇ ਹੋ ਗਏ ਆ।
ਹਾਂ, ਪਰਸੋਂ 4-3-4 ਦਿਨ ਹੋ ਗਏ ਜਵਾਕ ਮਰੇ ਨੂੰ।
ਅੱਛਾ, ਠੀਕ ਆ,
ਵੇਖੋ ਹੁਣ ਬਹੁਤੀ ਛੇਤੀ ਪਸਮ ਦੀ ਹੈਗੇ, ਐਡਾ ਐਡਾ ਥਣ ਕੱਢਣਾ ਝੋਟੀ ਨੇ,
ਠੀਕ ਆ। ਇਸ ਤਰ੍ਹਾਂ ਹੀ ਪਸਮ ਜਾਣਾ ਇਹਨੇ।
ਬਸ ਏਦਾਂ ਏਦਾਂ ਹੀ
ਅਜੇ ਆਹ ਥਣ ਦੇਖ ਸਕਦੇ ਜੇ ਪਸਮੀ ਨਹੀਂ ਆ।
ਹਿੱਲਣਾ ਹੀ ਕਿਸੇ ਬੰਨੇ ਨਹੀਂ। ਠੰਡੀ ਸੀਲ ਏਦਾਂ ਨਾ ਕਿ ਭਾਵੇਂ 10 ਵਾਰੀ ਚੋਲੋ ਦੇੜ ਚ ਨੂੰ।
ਠੀਕ ਆ।
ਹਾਂ,
ਪਸਮਣੀ ਜਿਹੜੀ ਸ਼ੁਰੂ ਹੋ ਗਈ ਆ, ਦੇਖ ਸਕਦੇ ਪਸਮੀ ਜਾਂਦੀ ਆ।
ਬਾਅਦ ਦੀ ਤਰ੍ਹਾਂ ਕਰਾਂਦੀ
ਦਿਖਾ ਦੋ ਫਿਰ ਇੱਕ ਇੱਕ ਦੋ ਦੋ।
ਚੁਆਈ ਦੇ ਇੱਕ ਨੰਬਰ, ਕੋਈ ਭੂਰ ਛੱਟਾ ਨਹੀਂ ਕਿਸੇ ਥਣ ਚ,
ਇਸ ਤਰ੍ਹਾਂ ਹੀ ਜਿਹੜੀ ਪਹਾੜੇ ਤੋਂ ਬਿਨਾਂ ਹੀ ਧਾਰ ਤੇ ਪਸਮੀ ਆ।
ਏਦਾਂ ਏਦਾਂ ਹੀ ਬਸ।
ਬੂਸ਼ੀ ਗਾੜੀ ਰੱਖ ਦੇਣੀ ਆ।
ਬੁੱਚ ਭਾਵੇਂ ਰੱਖ ਲਓ ਭਾਵੇਂ ਨਾ ਰੱਖ ਲਓ।
ਠੀਕ ਆ, ਤੋਰ ਦੋ ਫਿਰ। ਬਾਕੀ ਚੰਗੀ ਸੋਹਣੀ ਝੋਟੀ ਹੈ ਵੀ, ਪਲੀ ਪੁਲੀ ਚੰਗੀ ਆ।
ਥਣ ਲੱਗਾ ਤਾਂ ਕਿੱਦਾਂ ਕਰਦੀ ਹੈ।
ਇਹ ਨਾ ਇਸ ਤਰ੍ਹਾਂ ਫਿਰ ਇਹ ਨਹੀਂ ਵੀ ਇੱਥੇ ਭਾਵੇਂ ਫੇਰ ਬਹਿ ਜਾਓ ਗੇਟ ਥੱਲੇ।
ਅੱਛਾ।
ਇੱਥੇ ਫੇਰ ਬਹਿ ਜਾਓ।
ਇਸ ਤਰ੍ਹਾਂ ਹੀ ਬਹਿ ਜਾ ਭਾਵੇਂ।
ਹਾਂ।
ਠੀਕ ਹੈ।
ਜਿੱਥੇ ਮਰਜ਼ੀ ਬਹਿ ਜਾਓ, ਹਿੱਲਣਾ ਨਹੀਂ ਕਿਸੇ ਬੰਨੇ।
ਚਲੋ ਲੈ ਜਾਓ ਫਿਰ।
ਇਹਨੇ ਪਹਿਲਾ ਡੰਗਰ ਵੇਖਿਆ ਵਾ।
ਹਾਂ।
ਤੇ ਇਹਦੇ ਕੋਲ ਦੁੱਧ ਕਿੰਨਾ ਵੀਰ ਜੀ ਉਤਰਾ ਹੁਣ?
ਜੀ, ਦੁੱਧ ਹੈ ਟਾਈਮ 10 ਕਿਲੋ ਝੋਟੀ ਥੱਲੇ।
ਅੱਛਾ।
ਹਾਂ।
ਤੇ ਇਹਦਾ ਮੁੱਲ ਫਿਰ?
ਮੁੱਲ ਜੀ ਯਾਰ ਵੀ ਬੱਚਾ ਨਾ ਮਰਦਾ ਫਿਰ ਝੋਟੀ ਲੱਖ ਦੀ ਵਿਕਣੀ ਦਾ ਕਿਸੇ ਦਾ।
ਹਾਂਜੀ।
ਹੁਣ ਆਪਾਂ ਝੋਟੀ ਦਾ ਮੁੱਲ 90,000, 85 ਦੇ ਦਾਂਗੇ।
ਕਰ ਦਈਏ ਵਿੱਚ ਛੋਟ ਛਾਟ।
ਕਰਾ ਦੋ ਜਿੰਨੀ।
82 ਦੀ ਦੇ ਦਈਏ?
ਹਾਂਜੀ।
82 ਦੀ।
82 ਦੇ ਦਾਂਗੇ ਹਰਪ੍ਰੀਤ ਜੀ।
ਠੀਕ ਹੈ।
ਝੋਟੀ ਚਲੋ ਹੈਗੀ ਬੜੀ ਸਾਫ ਸੁਥਰੀ ਜਿਹਾ।
ਚਲੋ ਬਾਕੀ ਮੌਕੇ
ਬਾਕੀ ਤਾਜ਼ੀ ਸੂਈ, ਗਰੰਟੀ ਫੁੱਲ ਹੈ, ਥਣ ਵੇਖੋ ਕੀ ਲੱਗਾ ਵਾ।
ਬਾਕੀ ਮੌਕੇ ਤੇ ਫੇਰ ਕਰ ਦੋਗੇ ਮਾਨ?
ਕੋਈ ਨਹੀਂ, ਛੋਟ ਛਾਟ ਕਰ ਦਾਂਗੇ ਹੋਰ।
ਠੀਕ ਹੈ ਜੀ।
ਤੇ ਬਾਕੀ ਸੂਈ ਬਿਲਕੁਲ 9-10 ਦਿਨਾਂ ਦੀ ਆ।
ਤੇ ਹੁਣ ਇੱਕ ਆਹ ਝੋਟੀ ਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਹਰਪ੍ਰੀਤ ਜੀ ਦੂਜਾ ਸੂਆ ਝੋਟੀ ਸੂਈ ਆ, ਸੂਈ ਨੂੰ ਕੋਈ 15-20 ਦਿਨ ਹੋ ਗਏ ਆ, ਉਹ ਕੱਟਾ ਵਾ।
ਆਹ ਕੱਟਾ ਜਿਹੜਾ ਇਹਦਾ। ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਹਾਂਜੀ।
ਦੁੱਧ?
ਦੁੱਧ ਇਹ ਥੱਲੇ ਹਰਪ੍ਰੀਤ ਜੀ 8 ਕਿਲੋ ਜੇ।
8 ਕਿਲੋ ਹੈਗਾ ਪੱਕਾ ਦੁੱਧ?
ਪੱਕਾ। ਵੇਖੋ ਥਣ ਲਿਆ ਕਿਦਾਂ ਦਾ।
ਤੋਰੋ, ਤੋਰ ਦੋ ਫਿਰ ਇਹਨਾਂ ਨੂੰ। ਬਾਕੀ ਕੱਦ ਕਾਠ ਇਹਦਾ ਵੀ ਝੋਟੀ ਦਾ ਚੰਗਾ ਆ। ਆ ਜਾ, ਲੈ ਆਓ ਜੀ। ਬਾਕੀ ਥਣ ਇਹਦਾ ਵੀ ਚੰਗਾ ਲੱਗਾ। ਹਾਂ, ਦੇਖ ਸਕਦੇ ਹਵਾਨਾ ਇਹਦਾ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਹਰਪ੍ਰੀਤ ਜੀ ਬਿਲਕੁਲ ਜਾਇਜ਼ ਜਿਹਾ ਇਹਦਾ ਕਰ ਦੇਣਾ।
ਕਿੰਨਾ ਕੁ?
ਜਿੰਨੇ ਦੀ ਤੋਕੜ ਬਾਹਰੋਂ ਆਉਣ ਡਈ ਹੁਣ।
ਅੱਛਾ।
ਮੁੱਲ ਇਹਦਾ ਹੈਗਾ 70,000 ਰੁਪਈਆ।
ਅੱਛਾ।
65 ਦੀ ਦੇ ਦਈਏ।
ਛੋਟ ਛਾਟ ਵੇਖ ਲਓ ਵਿੱਚੋਂ ਕਰ ਦਿਓ ਹੋਰ।
ਇਹ ਹਰਪ੍ਰੀਤ ਜੀ ਹਾਂ ਨਾ ਹੀ ਨਾ 62,000 ਦੀ ਝੋਟੀ ਦੇ ਦਾਂਗੇ।
ਅੱਛਾ, 62,000 ਦੀ।
ਬਿਲਕੁਲ ਹਾਂ, ਜਲ ਦੇਣ ਵਾਲਾ ਮੁੱਲ ਹੀ।
ਚਲੋ ਬਾਕੀ ਮੌਕੇ ਤੇ ਥੋੜਾ ਬਹੁਤਾ ਤੇ ਇੱਧਰ ਉੱਧਰ ਹੋ ਹੀ ਜਾਂਦਾ।
ਛੋਟ ਛਾਟ ਕਰ ਦਾਂਗੇ ਆਪਾਂ, ਕੋਈ ਗੱਲ ਨਹੀਂ। ਬਾਕੀ ਝੋਟੀ ਹੈ ਸਾਂਭਣ ਵਾਲੇ, ਜਿਹਦੇ ਕੋਲ ਲਈ ਨਾ, ਉਹਨਾਂ ਕੋਲ ਸੰਭਾਲ ਨਹੀਂ ਹੋਈ ਝੋਟੀ ਦੀ।
ਠੀਕ ਹੈ ਜੀ।
ਤੇ ਝੋਟੀਆਂ ਐ ਸਾਫ ਸੁਥਰੀਆਂ ਜਿੰਨੀ ਵੀ ਆ।
ਤੇ ਠੀਕ ਹੈ, ਹੋਰ ਕੁਛ ਕਹਿਣਾ ਫਿਰ?
ਨਹੀਂ ਹਰਪ੍ਰੀਤ, ਬਾਕੀ ਚੋ ਸੂਈਆਂ ਮੱਝਾਂ ਵਾ, ਜਿਹੜੀ ਗੱਭਣ ਪਾਸ ਕਰਕੇ ਖੜੋ, ਸੂਈਆਂ ਚੋ ਚਵਾਏ ਖੜੋ।
ਚੋ ਚਵਾ ਕੇ ਖੜੋ, ਹਨਾ?
ਤਸੱਲੀ ਕਰਕੇ ਖੜੋ ਕੋਈ ਭੈਣ ਭਰਾ।
ਠੀਕ ਹੈ ਜੀ। ਬਾਕੀ ਜੋ ਵੀ ਆ, ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਹੀ ਪਸ਼ੂ ਖੜੋ ਜੀ।
ਹਾਂਜੀ,